ਜਿਹਨੇ ਜਮ੍ਹਾਂ ਕਰਾਉਣੀ ਹੈ ਕਿ ਮੈਂ ਮੈਨੂੰ ਫਲਾਣੇ ਸ਼ਹਿਰ ਇਹ ਪੈਸਾ ਚਾਹੀਦਾ ਹੈ, ਮੋਹਰਾਂ ਚਾਹੀਦੀਆਂ, ਉਹਨੇ ਦੋ ਪੋਟੇ ਦਾ ਕਾਗਜ਼ ਸੇਠ ਨੇ ਤਿਆਰ ਕਰ ਦੇਣਾ, ਆ ਲਓ ਉੱਥੋਂ ਲੈ ਲਓ। ਰਸਤੇ ਵਿੱਚ ਫਿਰ ਕੋਈ ਫਿਕਰ ਨਹੀਂ ਸੀ ਰਹਿੰਦਾ। ਦੂਸਰੀ ਜਗ੍ਹਾ ਜਾ ਕੇ ਉਹ ਮੋਹਰਾਂ ਪੈਸਾ ਪ੍ਰਾਪਤ ਕਰ ਲੈਣਾ, ਉਹਨੂੰ ਕਹਿੰਦੇ ਨੇ ਹੁੰਡੀ ਭਰਨਾ। ਅੱਜ ਹੋਰ ਕੱਲ੍ਹ ਹੋਰ, ਬਹੁਤ ਪ੍ਰੋਫਿਟ ਹੋਣ ਲੱਗ ਪਈ, ਗਾਹਕ ਬੜੇ ਆਉਣ ਲੱਗ ਪਏ। ਹੋਰ ਇਸਨੇ ਨੌਕਰ ਚਾਕਰ ਰੱਖ ਲਏ, ਮੁਨੀਮ ਰੱਖ ਲਏ, ਪਰ ਗੁਰੂ ਨੂੰ ਭੁੱਲਦਾ ਜਾਂਦਾ, ਮਨ ਵਿੱਚ ਸੋਚਦਾ ਹੈ ਠੀਕ ਹੈ ਥੋੜ੍ਹੇ ਦਿਨ ਗਰੀਬੀ ਆਈ ਸੀ, ਪਰ ਫੇਰ ਵੀ ਮੇਰੀ ਮਿਹਨਤ ਹੈ, ਦਿਮਾਗ ਹੈ, ਮੈਂ ਦੇਖ ਲਓ ਫੇਰ ਵੱਡਾ ਸੇਠ ਬਣ ਗਿਆ ਦਿੱਲੀ ਦੇ ਵਿੱਚ। ਇੱਧਰਲੇ ਪਾਸੇ ਇੱਕ ਗਰੀਬ ਜੋ ਦਿੱਲੀ ਦੇ ਰਹਿਣ ਵਾਲਾ ਸੀ, ਉਹ ਗੁਰੂ ਘਰ ਦੀ ਸ਼ੋਭਾ ਸੁਣ ਕੇ ਗੋਇੰਦਵਾਲ ਸਾਹਿਬ ਪਹੁੰਚਦਾ। ਜਦੋਂ ਉਸ ਨੂੰ ਸਮਾਂ ਮਿਲਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਘਰ ਲੜਕੀ ਜਵਾਨ ਹੈ, ਇਸ ਕਰਕੇ ਮੈਂ ਗਰੀਬ ਹਾਂ, ਮੈਨੂੰ ਕੁਛ ਮਾਇਆ ਦੇ ਦਿਓ, ਬਖਸ਼ ਦਿਓ, ਤਾਂ ਕਿ ਆਪਣੀ ਬੱਚੀ ਦੀ ਮੈਂ ਸ਼ਾਦੀ ਕਰ ਸਕਾਂ। ਗੁਰੂ ਮਹਾਰਾਜ ਕਹਿੰਦੇ, ਪ੍ਰੇਮੀਆਂ ਕਿੱਥੋਂ ਆਇਆ? ਸੱਚੇ ਪਾਤਸ਼ਾਹ ਮੈਂ ਦਿੱਲੀ ਤੋਂ ਆਇਆ। ਮਹਾਰਾਜ ਕਹਿੰਦੇ, ਦਿੱਲੀ ਸਾਡਾ ਸੇਠ ਹੈ ਭਾਈ, ਕੋਈ ਨਾ। ਗੁਰੂ ਮਹਾਰਾਜ ਨੇ ਇੱਕ ਪੱਤਰਕਾ ਲਿਖੀ, ਗੰਗੂ ਸੇਠ, ਇਹ ਜਿਹੜਾ ਪ੍ਰੇਮੀ ਗਰੀਬ ਤੇਰੇ ਕੋਲ ਆ ਰਿਹਾ ਹੈ, ਇਸ ਨੂੰ ਗੁਰੂ ਖਾਤੇ ਵਿੱਚੋਂ ਤਿੰਨ ਸੌ ਰੁਪਇਆ ਦੇ ਦੇਣਾ। ਕਈਆਂ ਇਤਿਹਾਸਾਂ 'ਚ ਤੀਹ ਵੀ ਲਿਖਿਆ ਹੈ, ਤੀਹ ਵੀ ਬੜੀ ਰਕਮ ਸੀ, ਖੈਰ ਆਮ ਤਿੰਨ ਸੌ ਵੀ ਲਿਖਿਆ ਮਿਲਦਾ। ਉਹ ਚਿੱਠੀ ਲੈ ਕੇ ਚੱਲ ਪਿਆ। ਚੱਲਦਾ ਚੱਲਦਾ ਕੁਛ ਦਿਨਾਂ ਬਾਅਦ ਜਿਸ ਵੇਲੇ ਦਿੱਲੀ ਪਹੁੰਚਿਆ, ਸੇਠ ਨੂੰ ਮਿਲਿਆ, ਸੇਠ ਜੀ ਮੈਂ ਗੋਇੰਦਵਾਲ ਸਾਹਿਬ ਗਿਆ ਸੀ, ਮੈਂ ਮਹਾਰਾਜ ਨੂੰ ਬੇਨਤੀ ਕੀਤੀ ਮੇਰੇ ਘਰ ਲੜਕੀ ਦੀ ਸ਼ਾਦੀ ਹੈ ਤੇ ਮਾਇਆ ਦੀ ਲੋੜ ਹੈ। ਗੁਰੂ ਮਹਾਰਾਜ ਨੇ ਆ ਤੁਹਾਡੇ ਵਾਸਤੇ ਪੱਤਰਕਾ ਲਿਖੀ ਹੈ। ਹੁਣ ਅੰਦਰ ਪਿਆਰ ਨਹੀਂ, ਜੇ ਪਿਆਰ ਹੁੰਦਾ ਉਸ ਪੱਤਰਕਾਰ ਨੂੰ ਮੱਥੇ ਨੂੰ ਲਾਉਂਦਾ, ਧੰਨ ਭਾਗ ਮੇਰੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਪਰ ਨਾ ਪਿਆਰ ਹੋਣ ਕਰਕੇ ਪੱਤਰਕਾ ਖੋਲ੍ਹੀ, ਪੜ੍ਹੀ, ਲਿਖਿਆ ਹੈ ਕਿ ਗੁਰੂ ਖਾਤੇ ਵਿੱਚੋਂ ਇਸ ਨੂੰ ਤਿੰਨ ਸੌ ਰੁਪਇਆ ਦੇ ਦੇਣਾ।
ਮਨ ਵਿੱਚ ਸੋਚਦਾ ਅੱਜ ਤਿੰਨ ਸੌ ਦੀ ਚਿੱਠੀ ਆ ਗਈ ਹੈ, ਕੱਲ੍ਹ ਨੂੰ ਤਿੰਨ ਹਜ਼ਾਰ ਦੀ ਗੁਰੂ ਮਹਾਰਾਜ ਭੇਜ ਦੇਣਗੇ। ਮਸਾਂ ਕਮਾਈ ਕੀਤੀ ਹੈ, ਇਹ ਮਾਇਆ ਇਸ ਵਾਸਤੇ ਥੋੜ੍ਹੀ ਹੈ, ਕਿਉਂਕਿ ਬੜੀ ਵੱਡੀ ਭੁੱਲ ਸੀ। ਉਹਨੂੰ ਇਹ ਨਹੀਂ ਪਤਾ ਭਾਵ ਨਹੀਂ ਭਗਤ ਪਾਏ ਕੌਡੀ ਅਗਰ ਭਾਗ ਰਾਖੈ ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਜੇ ਕੋਈ ਸ਼ਰਧਾ ਪਿਆਰ ਵਾਲਾ ਗਰੀਬ ਤੋਂ ਗਰੀਬ ਵੀ ਕੌਡੀ ਦਾ ਵੀ ਅੱਧਾ ਹਿੱਸਾ ਰੱਖਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਤਾਂ ਉਸ ਨੂੰ ਇਉਂ ਖਜ਼ਾਨੇ ਬਖਸ਼ ਦਿੰਦੇ ਨੇ। ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਉਹ ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ, ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ।
ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ। ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ।
ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ। ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ।
ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ, ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ।
ਬਖਸ਼ਦਾ ਖਜ਼ਾਨੇ ਸੱਚੇ ਨਾਮ ਲੈ ਕੇ ਪਿਆਰ ਦੀ। ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ।
ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ। ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪਿਆਰ ਦੀ।
ਮੇਰੇ ਪਿਆਰੇ ਕੌਡੀ ਇੱਕ ਲੈ ਕੇ ਪਿਆਰ ਦੀ, ਮੇਰੇ ਪਿਆਰੇ ਕੌਡੀ ਇੱਕ ਲੈ ਕੇ ਪਿਆਰ ਦੀ।
ਮੇਰੇ ਪਿਆਰੇ ਕੌਡੀ ਇੱਕ ਲੈ ਕੇ ਪਿਆਰ ਦੀ, ਮੇਰੇ ਪਿਆਰੇ ਕੌਡੀ ਇੱਕ ਲੈ ਕੇ ਪਿਆਰ ਦੀ।
ਵਾਹ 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 ਕੌਡੀ ਇੱਕ ਲੈ ਕੇ ਪਿਆਰ ਦੀ, ਵਾਹ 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 ਕੌਡੀ ਇੱਕ ਲੈ ਕੇ ਪਿਆਰ ਦੀ।
ਵਾਹ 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 ਕੌਡੀ ਇੱਕ ਲੈ ਕੇ ਪਿਆਰ ਦੀ, ਵਾਹ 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 ਕੌਡੀ ਇੱਕ ਲੈ ਕੇ ਪਿਆਰ ਦੀ।
ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ,
ਕੌਡੀ ਇੱਕ ਲੈ ਕੇ ਪਿਆਰ ਦੀ,
ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ ਜੀ।
ਕੌਡੀ ਇੱਕ ਲੈ ਕੇ ਪਿਆਰ ਦੀ,
ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ ਜੀ।
ਕੌਡੀ ਇੱਕ ਲੈ ਕੇ ਪਿਆਰ ਦੀ।
ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵ ਇੱਕ ਵਾਰ ਸਤਿਗੁਰ ਮੰਤਰ simran ਮਾਤਰ। ਆ ਮੈਕ ਦੋ ਨੇ ਨਾ ਬੀਬੀਆਂ ਕੇ, ਇੱਕ ਮੈਕ ਤੇ ਦੋ ਬੀਬੀਆਂ ਲੱਗ ਜਾਓ, ਇਸ ਤਰ੍ਹਾਂ ਕਰ ਲਓ। ਇੱਕ ਮੈਕ ਇੱਧਰ ਦੇ ਦਿਓ, ਇੱਕ ਉੱਧਰ ਰੱਖ ਲਓ, ਫਿਰ ਸੈੱਟ ਹੋਏਗਾ ਆਵਾਜ਼। ਇੱਕ ਮੈਕ ਇੱਧਰ ਕਰ ਦਿਓ, ਇੱਕ ਮੈਕ ਤੇ ਦੋ ਬੀਬੀਆਂ ਲੱਗਿਆ ਕਰੋ ਭਾਈ, ਆਪ ਦੇਖਿਆ ਕਰੋ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਏਕ ਬਾਰ ਸਤਿਗੁਰ ਮੰਤਰ simran ਮਾਤਰ, simran ਤਾਹੇ ਵਾਰੰਵਾਰ ਗੁਰ ਹੇਤ ਹੈ। ਪਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਐਸਾ ਦਰ ਹੈ ਜੇ ਕੋਈ ਕੌਡੀ ਦਾ ਅੱਧਾ ਹਿੱਸਾ ਵੀ, ਭਾਵ ਕੋਈ ਗਰੀਬ ਹੈ, ਇਹ ਗੁਰੂ ਘਰ ਗਰੀਬ ਨਵਾਜ ਸਭ ਤੇ ਬਖਸ਼ਿਸ਼ਾਂ ਕਰਨ, ਕਿੱਡੀਆਂ ਵੱਡੀਆਂ ਬਖਸ਼ਿਸ਼ਾਂ ਹੁੰਦੀਆਂ। ਸੋ ਆਮ ਜਿਹੜਾ ਖਿਆਲ ਹੈ ਉਹ ਦੁਨਿਆਵੀ, ਪਰ ਜਿਹੜੇ ਗੁਰਮੁਖ ਨੇ ਪਿਆਰੇ ਉਹਨਾਂ ਅੰਦਰ ਭਾਵਨਾ ਹੁੰਦੀ ਹੈ। ਸੇਠ ਦੇ ਅੰਦਰ ਦੁਨਿਆਵੀ ਖਿਆਲ ਸੀ, ਕਹਿਣ ਲੱਗਾ ਅੱਜ ਤਿੰਨ ਸੌ ਵਾਲਾ ਆ ਗਿਆ, ਕੱਲ੍ਹ ਨੂੰ ਤਿੰਨ ਹਜ਼ਾਰ ਵਾਲਾ ਆ ਜਾਏਗਾ, ਮਸਾਂ ਮਾਇਆ ਇਕੱਠੀ ਹੋਈ ਹੈ।
ਇਹਨੇ ਕਿਹਾ ਵੀ ਜਵਾਬ ਕਿਵੇਂ ਦਿਆਂ? ਜਵਾਬ ਦਾ ਵੀ ਢੰਗ ਸੋਚ ਲਿਆ। ਜਿਹੜੇ ਦੇ ਮਨੀਮ ਸੀ, ਨੌਕਰ ਚਾਕਰ ਸੀ, ਉਹਨਾਂ ਵੱਲ ਹੱਥ ਕਰਕੇ ਇਸ ਨੇ ਹਿਲਾਇਆ। ਉਹ ਸਮਝ ਗਏ ਰੋਜ਼ ਦਾ ਕੰਮ ਹੈ। ਐ ਨਾਲੇ ਕਰ ਦਿੱਤਾ, ਨਾਲੇ ਕਿਹਾ ਕਿ ਉਹ ਭਾਈ ਦੇਖੋ ਗੁਰੂ ਦਾ ਖਾਤਾ ਹੈ। ਉਹ ਸਮਝ ਗਏ ਵੀ ਨਾ ਕਰਨੀ ਹੈ। ਉਹ ਵਹੀਆਂ ਫੋਲ ਫੋਲ ਕੇ ਕਹਿ ਲੱਗੇ, ਸੇਠ ਜੀ ਬਾਕੀ ਤਾਂ ਖਾਤੇ ਸਾਰੇ ਨੇ ਪਰ ਗੁਰੂ ਦਾ ਖਾਤਾ ਤਾਂ ਹੈ ਨਹੀਂ। ਬੰਦਾ ਬੰਦੇ ਨਾਲ ਤਾਂ ਚਲਾਕੀਆਂ ਕਰਦਾ ਹੀ ਕਰਦਾ, ਗੁਰੂ ਘਰ ਨਾਲ ਵੀ ਚਲਾਕੀਆਂ ਕਰਨ ਤੋਂ ਨਹੀਂ ਮੁੜਦਾ। ਇਹ ਸੁਭਾਅ ਹੈ ਮਨੁੱਖ ਦਾ। ਦੇਖੋ ਵੀ ਸੱਚਾ ਵੀ ਰਹਾਂ ਤੇ ਜਵਾਬ ਵੀ ਦੇ ਦਿਆਂ, ਦੋਵੇਂ ਗੱਲਾਂ। ਜਦੋਂ ਹੱਥ ਦਾ ਇਸ਼ਾਰਾ ਕਰ ਦਿੱਤਾ, ਉਹ ਸਮਝ ਗਏ ਨੌਕਰ ਮਨੀਮ, ਕਹਿੰਦੇ ਸੇਠ ਜੀ ਆਪਣੇ ਕੋਲ ਬਾਕੀ ਖਾਤੇ ਸਾਰੇ ਨੇ ਪਰ ਗੁਰੂ ਦਾ ਖਾਤਾ ਨਹੀਂ। ਸੇਠ ਕਹਿਣ ਲੱਗਾ ਉਸ ਗਰੀਬ ਨੂੰ, ਕਹਿਣ ਲੱਗਾ ਦੇਖ ਤੇਰੇ ਰਾਹੀਂ ਜਿਹੜੀ ਚਿੱਠੀ ਆਈ ਹੈ ਉਹਦੇ 'ਚ ਲਿਖਿਆ ਹੈ ਵੀ ਗੁਰੂ ਖਾਤੇ ਵਿੱਚੋਂ, ਭਾਵ ਜਿਹੜਾ ਦਸਵੰਧ ਹੈ ਗੁਰੂ ਦਾ, ਉਹਦੇ ਵਿੱਚੋਂ ਇਸ ਗਰੀਬ ਨੂੰ ਤਿੰਨ ਸੌ ਰੁਪਇਆ ਦੇ ਦੇ। ਮੇਰੇ ਕੋਲ ਬਾਕੀ ਤਾਂ ਖਾਤੇ ਸਾਰੇ ਨੇ, ਆਹ ਦੇਖ ਬਈ ਗੁਰੂ ਦਾ ਖਾਤਾ ਹੈ ਨਹੀਂ। ਇਹ ਬੜਾ ਪਰੇਸ਼ਾਨ ਹੋਇਆ, ਮਨ ਵਿੱਚ ਵਿਚਾਰ ਕਰਦਾ ਹੈ ਵੀ ਗੁਰੂ ਸਾਹਿਬ ਤਾਂ ਦਿਆਲ ਨੇ, ਇਹ ਸੇਠ ਦਾ ਹੀ ਕੋਈ ਕੰਮ ਹੈ ਜਿਹੜਾ ਮੈਨੂੰ ਜਵਾਬ ਦਿੱਤਾ ਹੈ। ਜਿਉਂ ਚੱਲਿਆ ਵਿਚਾਰਾ, ਚੱਲਦਾ ਚੱਲਦਾ ਫੇਰ ਗੋਇੰਦਵਾਲ ਸਾਹਿਬ ਆ ਗਿਆ। ਜਿਸ ਲਈ ਇੱਥੇ ਪਹੁੰਚਿਆ, ਸਮਾਂ ਮਿਲਿਆ ਬੇਨਤੀ ਕਰਨ ਨੂੰ, ਸੱਚੇ ਪਾਤਸ਼ਾਹ ਕਹਿਣ ਲੱਗੇ ਪ੍ਰੇਮੀਆਂ ਤੇਰੇ ਘਰ ਥੋੜੇ ਦਿਨਾਂ ਲੜਕੀ ਦੀ ਸ਼ਾਦੀ ਹੈ, ਤੂੰ ਫੇਰ ਆਇਆ। ਇਹਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਗਿਆ ਸੀ ਉਸ ਸੇਠ ਕੋਲ ਤੇ ਸੇਠ ਨੇ ਕਿਹਾ ਕਿ ਮੇਰੇ ਕੋਲ ਗੁਰੂ ਦਾ ਖਾਤਾ ਨਹੀਂ, ਬਾਕੀ ਖਾਤੇ ਸਾਰੇ ਹੀ ਹੈ। ਮਹਾਰਾਜ ਕਹਿੰਦੇ ਕੀ ਕਿਹਾ ਉਸਨੇ? ਸਾਰੀ ਸੰਗਤ ਸੁਣ ਰਹੀ ਹੈ। ਗੁਰੂ ਮਹਾਰਾਜ ਕਹਿੰਦੇ ਕੀ ਆਖਿਆ ਉਹਨੇ? ਸੱਚੇ ਪਾਤਸ਼ਾਹ ਉਹਨੇ ਕਿਹਾ ਮੇਰੇ ਕੋਲ ਗੁਰੂ ਦਾ ਖਾਤਾ ਨਹੀਂ। ਸਹਿ ਸੁਭਾਈ ਮਹਾਰਾਜ ਕਹਿੰਦੇ ਅੱਛਾ ਫਿਰ ਜਿੱਥੇ ਗੁਰੂ ਦਾ ਖਾਤਾ ਨਹੀਂ ਉੱਥੇ ਕੱਖ ਵੀ ਨਹੀਂ। ਫਿਰ ਮਹਾਰਾਜ ਗੁਰਸਿੱਖਾਂ ਨੂੰ ਕਹਿੰਦੇ ਭਾਈ ਇਹਨੂੰ ਪੰਜ ਸੌ ਰੁਪਇਆ ਦਿਓ, ਇਹਨੂੰ ਦੋ ਚੱਕਰ ਪਏ ਨੇ, ਪੰਜ ਸੌ ਰੁਪਇਆ ਦੇ ਕੇ ਤੋਰਿਆ, ਜਾ ਆਪਣੀ ਬੱਚੀ ਦੀ ਸ਼ਾਦੀ ਖੁਸ਼ੀ ਖੁਸ਼ੀ ਕਰ। ਇੱਧਰ ਬਚਨ ਹੋ ਗਿਆ ਜਿੱਥੇ ਗੁਰੂ ਦਾ ਖਾਤਾ ਨਹੀਂ ਉੱਥੇ ਕੱਖ ਨਹੀਂ। ਜਿਵੇਂ ਮਾਇਆ ਆਈ ਸੀ ਲੱਗੀ ਹੜ੍ਹ ਦੇ ਪਾਣੀ ਵਾਂਗੂ ਵਾਪਸ ਜਾਣ। ਅੱਜ ਹੋਰ ਕੱਲ ਹੋਰ, ਬਥੇਰਾ ਮਨੀਮਾਂ ਨਾਲ ਲੜਦਾ, ਨੌਕਰਾਂ ਚਾਕਰਾਂ ਨਾਲ ਲੜਦਾ, ਆ ਕੀ ਬਣਿਆ, ਆ ਕੀ ਬਣਿਆ?
ਪਰ ਕੁਛ ਨਹੀਂ ਬਣ ਰਿਹਾ, ਬਿਲਕੁਲ ਖਾਲੀ ਹੋ ਗਿਆ, ਬਿਲਕੁਲ ਖਾਲੀ ਹੋ ਗਿਆ। ਕਿਉਂ? ਦਾਤ ਪਿਆਰੀ ਵਿਸਰਿਆ ਦਾਤਾਰਾ। ਜਿਹੜੇ ਮਨਮੁਖ ਆਦਮੀ ਹੈ ਭਾਈ, ਉਹਨਾਂ ਨੂੰ ਦਾਤਾਂ ਪਿਆਰੀਆਂ ਹੁੰਦੀਆਂ ਤੇ ਦੇਣਹਾਰ ਦਾਤਾਰ ਨੂੰ ਉਹ ਸੱਸ ਭੁੱਲ ਜਾਂਦਾ। ਜਦੋਂ ਭੁੱਲ ਗਿਆ ਤੇ ਹੁਣ ਮਾਲਕ ਦੀ ਨਜ਼ਰ ਹੈ ਨਾ, ਫੇਰ ਗਰੀਬੀ ਆ ਗਈ। ਉਹ ਤੇ ਅੱਖ ਦੇ ਫੁਲਕਾਰੇ 'ਚ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ ਕਰ ਸਕਦਾ। ਹੁਣ ਇਹ ਜਿਹੜਾ ਸੇਠ ਸੀ ਪਿਆਰੇ, ਹੁਣ ਇਹਨੂੰ ਹੋਸ਼ ਆਈ ਵੀ ਇਹ ਕੀ ਬਣਿਆ। ਉਸ ਵੇਲੇ ਹੁਣ ਦਿੱਲੀ ਤੋਂ ਚੱਲਦਾ ਚੱਲਦਾ ਗੋਇੰਦਵਾਲ ਸਾਹਿਬ ਨੂੰ ਜਾ ਰਿਹਾ ਹੈ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ।
ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ
ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ।
ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ।
ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ
ਦੋਸ਼ ਨ ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ, ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ।
ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ। ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ।
ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ। ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ।
ਦੋਸ਼ ਨ ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ, ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ।
ਦੋਸ਼ ਨ ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ, ਦੋਸ਼ ਨ ਦੀਜੈ ਅਵਰ ਜਨਾ।
ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਹੁਣ ਮਨ ਵਿੱਚ ਪਛਤਾਵਾ ਹੈ, ਮੈਂ ਗੁਰੂ ਦਾ ਬਚਨ ਨਹੀਂ ਸੰਭਾਲਿਆ, ਭੁੱਲ ਗਿਆ। ਚਲਦਾ ਚਲਦਾ ਗੋਇੰਦਵਾਲ Sahib ਆਇਆ। ਜਿਸ ਵੇਲੇ ਇੱਥੇ ਪਹੁੰਚਿਆ, ਗੁਰੂ ਦਰਬਾਰ ਸਜਿਆ ਹੋਇਆ, ਸੰਗਤ ਵਿੱਚ ਆ ਕੇ ਬੈਠਾ, ਸਮਾਂ ਮਿਲਿਆ, ਗਲ 'ਚ ਪੱਲਾ ਪਾ ਕੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਤੇ ਮਿਹਰ ਕਰੋ, ਮੈਂ ਭੁੱਲ ਗਿਆ, ਮੈਂ ਭੁੱਲ ਗਿਆ। ਮਹਾਰਾਜ ਕਹਿੰਦੇ, ਸੇਠ ਤੂੰ ਹੀ ਨਹੀਂ ਭੁੱਲਿਆ ਪਿਆਰਿਆ, ਸਾਰਾ ਸੰਸਾਰ ਹੀ ਮਾਇਆ ਨੇ ਭੁਲਾਇਆ ਹੋਇਆ ਹੈ। ਜਿਵੇਂ ਇੱਕ ਅੱਗ ਬੜਵਾ ਹੈ, ਇੱਕ ਦਾਵਾ ਹੈ, ਬੜਵਾ ਹੈ, ਜਠ ਅਗਨਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਮਾਇਆ ਵੀ ਅੱਗ ਦੀ ਨਿਆਈ ਹੈ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਐਉਂ ਗੁਰੂ ਮਹਾਰਾਜ ਸਮਝਾਉਂਦੇ ਆ। ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ।
ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ।
ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ।
ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ।
ਜੈਸੀ ਅਗਨ ਉਦਰ ਮਹਿ, ਜੈਸੀ ਅਗਨ ਉਦਰ ਮਹਿ,
ਜੈਸੀ ਅਗਨ ਉਦਰ ਮੈਂ, ਜੈਸੀ ਅਗਨ ਉਦਰ ਮੈਂ,
ਜੈਸੀ ਅਗਨ ਉਦਰ ਮਹਿ, ਜੈਸੀ ਅਗਨ ਉਦਰ ਮਹਿ,
ਜੈਸੀ ਅਗਨ ਉਦਰ ਮੈਂ,
ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ।
ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ, ਤੈਸੀ ਬਾਹਰ ਮਾਇਆ।
ਜੈਸੀ ਅਗਨ ਉਦਰ ਮਹਿ, ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ। ਜੈਸੀ ਅਗਨ ਉਦਰ ਮਹਿ, ਤੈਸੀ ਬਾਹਰ ਮਾਇਆ ਅਗਨ ਸਭ ਇੱਕੋ ਜਿਹੀ, ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ, ਜਾਂ ਤਿਸ ਭਾਣਾ ਤ ਜੰਮਿਆ, ਜਾਂ ਤਿਸ ਭਾਣਾ ਤ ਜੰਮਿਆ, ਪਰਵਾਰ ਭਲਾ ਪਾਇਆ। Live ਛੁੜਕੀ ਲੱਗੀ ਤ੍ਰਿਸ਼ਨਾ, Live ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਪ੍ਰਸਾਦ ਜਿਨਾ ਲਿਵ ਲਾਗੀ, ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਦੂਜਾ ਭਉ ਲਾਇਆ। ਕਹਿ ਨਾਨਕ ਗੁਰ ਪ੍ਰਸਾਦ ਜਿਨਾ ਲਿਵ ਲਾਗੀ, ਕਹਿ ਨਾਨਕ ਗੁਰ ਪ੍ਰਸਾਦ ਜਿਨਾ ਲਿਵ ਲਾਗੀ, ਤਿਨੀ ਵਿੱਚੇ ਮਾਇਆ ਪਾਇਆ। ਜੈਸੀ ਅਗਨ ਉਦਰ ਮਹਿ, ਜੈਸੀ ਅਗਨ ਉਦਰ ਮਹਿ, ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ। Live ਛੁੜਕੀ ਜਦੋਂ ਜਿਸ ਵੇਲੇ ਇਸ ਸੰਸਾਰ ਤੇ ਆਉਂਦਾ ਹੈ ਨਾ, ਤੇ ਮਾਇਆ ਦਾ ਅਸਰ ਕੀ ਹੁੰਦਾ? Live ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਕਹਿੰਦੇ ਕਿਸ ਨੂੰ ਨੇ? ਰੁਪਏ ਪੈਸੇ ਨੂੰ ਹੀ ਮਾਇਆ ਨਹੀਂ ਕਹਿੰਦੇ।
ਮਾਇਆ ਹੈ ਅਗਿਆਨਤਾ ਦਾ ਨਾਂ, ਭੁੱਲ ਦਾ ਨਾਂ। ਪਿਆਰਿਓ, ਅਗਿਆਨ ਵਿੱਚ ਸਾਰਾ ਸੰਸਾਰ ਭੁੱਲਿਆ ਹੋਇਆ ਹੈ। ਤੇ ਫਿਰ ਅਸਥੂਲ ਮਾਇਆ ਹੈ, ਚੇਤਨ ਮਾਇਆ ਹੈ, ਸੂਖਸ਼ਮ ਮਾਇਆ ਹੈ, ਅਤ ਸੂਖਸ਼ਮ ਮਾਇਆ ਹੈ। ਇਹਦੇ ਵਿੱਚ ਸੰਸਾਰ ਭੁੱਲਿਆ ਹੋਇਆ ਹੈ। ਕੋਈ ਹੈ ਜਿਹੜਾ ਜਾਗਦਾ? ਕਹੈ ਨਾਨਕ ਗੁਰ ਪ੍ਰਸਾਦੀ ਜਿਨਾ Live ਲਾਗੀ। ਦੇਖੋ, ਇੱਕ ਇੱਕ ਸ਼ਬਦ ਦੇ ਵਿੱਚ, ਇੱਕ ਇੱਕ ਬਚਨ ਦੇ ਵਿੱਚ Sahib ਸਾਨੂੰ ਕਿਵੇਂ ਸਮਝਾਉਂਦੇ ਆ। ਪਹਿਲਾ ਬਚਨ ਆਇਆ Live ਛੁੜਕੀ, ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਜਦੋਂ ਭੁੱਲਦਾ ਨਾ, ਇਹਦੀ Live ਟੁੱਟਦੀ ਹੈ। ਸਭ ਤੋਂ ਪਹਿਲਾਂ Live ਟੁੱਟਦੀ, ਤੇ ਜਦੋਂ Live ਟੁੱਟ ਗਈ, Live ਛੁੜਕੀ, ਲੱਗੀ ਤ੍ਰਿਸ਼ਨਾ, ਫਿਰ ਤ੍ਰਿਸ਼ਨਾ ਲੱਗ ਗਈ। ਆਹ ਕਰ ਲਾ, ਆਹ ਕਰ ਲਾ, ਦੌੜਿਆ ਹੀ ਫਿਰਦਾ ਦਿਨ ਰਾਤ, ਦਿਨ ਰਾਤ, ਪਤਾ ਹੀ ਨਹੀਂ। ਸਹਿਸ ਕਟੇ ਲੱਖ ਕੋਟ ਧਾਵੈ, ਤ੍ਰਿਪਤ ਨਾ ਆਵੈ, ਮਾਇਆ ਪਾਛੈ ਪਾਵੈ, ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ, ਖਪ ਖਪ ਮਰੈ। ਐਸੀ ਤ੍ਰਿਸ਼ਨਾ ਲੱਗੀ, Live ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹੋ ਮਾਇਆ ਜਿਤ ਹਰ ਵਿਸਰੈ, ਆ ਨਿਸ਼ਾਨੀ ਭਾਉ ਉਪਜੈ। ਇਹੋ ਮਾਇਆ ਜਿਤ ਹਰ ਵਿਸਰੈ ਭਾਉ, ਇਹੋ ਮਾਇਆ ਜਿਤ ਹਰ ਵਿਸਰੈ ਭਾਉ ਲਾਗੈ ਮੋਹ ਉਪਜੈ ਭਾਉ। ਹਾਂ, ਮੋਹ ਫਿਰ ਪੈਦਾ ਹੋ ਜਾਂਦਾ ਇਹਦੇ ਅੰਦਰ। ਜਦੋਂ ਮਾਲਕ ਵਿਸਰ ਗਿਆ, ਪਰਮੇਸ਼ਰ ਵਿਸਰ ਗਿਆ, ਮਾਇਆ ਨੇ ਪਹਿਲਾਂ ਕੀ ਕੰਮ ਕਰਨਾ? Live ਟੁੱਟ ਗਈ। ਜਦੋਂ Live ਟੁੱਟੀ, waheguru ਵਿਸਰ ਗਿਆ, ਪਰਮੇਸ਼ਰ ਵਿਸਰ ਗਿਆ। ਜਦ ਪਰਮੇਸ਼ਰ ਵਿਸਰ ਗਿਆ ਹਿਰਦੇ ਵਿੱਚੋਂ, ਤੇ ਹੁਣ ਕਿਸੇ ਨੇ ਕਿਸੇ ਨੇ ਥਾਂ ਲੈਣਾ, ਖਾਲੀ ਤਾਂ ਰਹਿਣਾ ਨਹੀਂ ਭਾਈ, ਖਾਲੀ ਨਹੀਂ ਰਹਿਣਾ ਇਹਨੇ। ਮਨ ਨੇ ਇੱਕ ਪਾਸੇ ਲੱਗਣਾ ਹੀ ਲੱਗਣਾ, ਚੰਗੇ ਪਾਸੇ ਜਾਂ ਮਾੜੇ ਪਾਸੇ। ਧਿਆਨ ਦਿਓ, ਖਾਲੀ ਨਹੀਂ ਰਹਿਣਾ ਇਸਨੇ। ਜਿਸ ਹਿਰਦੇ ਵਿੱਚ ਪਰਮੇਸ਼ਰ ਦੀ ਯਾਦ ਹੈ, ਉੱਥੇ ਹਰ ਵੇਲੇ simran ਹੁੰਦਾ ਹੈ, waheguru waheguru. ਤੇ ਜਿਸ ਹਿਰਦੇ ਵਿੱਚ ਮਾਲਕ ਦੀ ਯਾਦ ਨਹੀਂ, simran ਨਹੀਂ, ਉੱਥੇ ਹਰ ਵੇਲੇ ਦੂਸਰੇ ਦਾ ਬੁਰਾ ਲੋਚਣਾ, ਮਾੜੇ ਖਿਆਲ ਆਉਣਗੇ। ਮਨ ਨੇ ਖਾਲੀ ਨਹੀਂ ਰਹਿਣਾ, ਇਹਦੇ ਅੰਦਰਲੇ ਨੇ ਖਾਲੀ ਨਹੀਂ ਰਹਿਣਾ। ਮਹਾਰਾਜ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਜਦੋਂ Live ਟੁੱਟ ਗਈ, ਮਾਲਕ waheguru ਵਿਸਰ ਗਿਆ, ਤੇ ਫੇਰ ਕੀ ਹੋਇਆ? ਇਹਦੇ ਅੰਦਰ ਸੰਸਾਰ ਦਾ ਮੋਹ ਪੈਦਾ ਹੋ ਗਿਆ।
ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁੱਧ। ਦੇਖੋ ਬੱਚਾ ਜਿਹੜਾ ਨਾ ਆ, ਤੁਸੀਂ ਕਈ ਵਾਰ ਦੇਖੋ ਛੋਟੇ ਬੱਚੇ ਜਿਹੜੇ ਕੁਛ ਦਿਨਾਂ ਦੇ ਹੁੰਦੇ ਆ, ਜੇ ਮਾਂ ਤੋਂ ਬਗੈਰ ਹੋਰ ਕੋਈ ਫੜਦਾ, ਰੋਈ ਜਾਂਦਾ, ਰੋਈ ਜਾਂਦਾ। ਕਿੰਨੀਆਂ ਮਾਈਆਂ ਉਸ ਨੂੰ ਚੁੱਪ ਕਰਾਉਣ ਵਾਰੀ ਵਾਰੀ ਚੁੱਪ ਕਰਦਾ ਹੀ ਨਹੀਂ। ਮਾਂ ਦੇ ਹੱਥ ਲੱਗਦਿਆਂ ਸਾਰ ਦੇਖੋ, ਨਹੀਂ ਤੇ ਉਹ ਰੀ ਨਹੀਂ ਕਰੀ ਜਾਊ ਨਜ਼ਰ। ਤੇ ਮਾਂ ਦੇ ਹੱਥ ਲੱਗਦਿਆਂ ਸਾਰ ਅੱਖਾਂ ਵੀ ਮੀਟੀਆਂ, ਪਛਾਣ ਇੰਨੀ ਹੈ, ਮਾਂ ਦੇ ਹੱਥ ਲੱਗਦਿਆਂ ਹੀ ਚੁੱਪ ਕਰ ਜਾਂਦਾ। ਪਤਾ ਇਹ ਹੱਥ ਮਾਂ ਦੇ ਨੇ। ਦੇਖੋ, ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁੱਧ। ਆ ਮੇਰੀ ਮਾਂ ਹੈ, ਆ ਮੇਰਾ ਬਾਪੂ ਹੈ। ਤੀਜੇ ਭਈਆ ਭਾਬੀ ਬੇਬ, ਚੌਥੇ।